ਇਹ ਕੱਲ ਮਿਤੀ 3/9/24 ਨੂੰ ਸਾਡੇ ਖਾਲੜਾ ਜਿਹੜੀ ਥਾਣੇ ਦੀ police ਨੂੰ ਕਾਫੀ ਵੱਡੀ ਸਫਲਤਾ ਮਿਲੀ। ਜੇ ਤਾਂ ਅੱਗੋਂ ਸਾਹਮਣੇ ਇੱਕ ਨੌਜਵਾਨ ਜਿਹੜਾ ਇਹਨਾਂ ਨੂੰ ਵੇਖ ਕੇ ਪਿੱਛੇ ਨੂੰ ਭੱਜਣ ਲੱਗਾ, ਜਿਹਨੂੰ ਇਹਨਾਂ ਨੇ ਕਾਬੂ ਕੀਤਾ। ਕਾਬੂ ਕਰਕੇ ਉਹਦੀ ਤਲਾਸ਼ੀ ਲਈ। ਤਲਾਸ਼ੀ ਦੌਰਾਨ ਉਹਨੇ ਲੱਕ ਦੇ ਨਾਲ ਪੀਲਾ ਪਰਨਾ ਬੰਨ੍ਹਿਆ ਸੀ, ਜਿਹਦੇ ਵਿੱਚ ਹੈਰੋਇਨ ਬਰਾਮਦ ਹੋਈ। ਪਾਕਿਸਤਾਨ ਦੇ ਨਾਲ ਉੱਥੇ ਫੋਨ ਕਰਕੇ ਮੰਗਵਾਉਂਦਾ ਡਰੋਨ ਦੇ ਰਾਹੀਂ।
ਸਰ, ਅੱਜ ਜਿਹੜਾ ਮੁਲਜ਼ਮ ਫੜਿਆ, ਕਿਸ ਸੰਬੰਧ ਦੇ ਵਿੱਚ ਫੜਿਆ ਤੇ ਕੀ ਕੀ ਧਾਰਾਵਾਂ ਲਾ ਕੇ ਜਿਹੜਾ ਉਹਦੇ ਤੇ ਪਰਚਾ ਦਿੱਤਾ ਗਿਆ?
ਇਹ ਕੱਲ ਮਿਤੀ 3/9/24 ਨੂੰ ਸਾਡੇ ਖਾਲੜਾ ਜਿਹੜੀ ਥਾਣੇ ਦੀ police ਨੂੰ ਕਾਫੀ ਵੱਡੀ ਸਫਲਤਾ ਮਿਲੀ, ਜਦੋਂ ਉੱਥੇ SHO Khalra inspector Satpal Singh ਦੀ ਨਿਗਰਾਨੀ ਹੇਠ ASI Gurjeet Singh ਸਮੇਤ police ਪਾਰਟੀ ਸਮੇਤ BSF ਇਹ ਗਸ਼ਤ ਕਰ ਰਹੇ ਸੀ। ਪਿੰਡ ਵਾ ਤਾਰਾ ਸਿੰਘ ਤੋਂ ਇੱਧਰ ਨੂੰ ਪਿੰਡ ਡਾਲੋ ਸਾਈਡ ਨੂੰ ਆ ਰਹੇ ਸੀ। ਜਦੋਂ ਇਹ ਜਿਹੜਾ ਪੁਲ ਹੈਗਾ 8 ਵਾਲਾ, ਉਹਦੇ ਨਜ਼ਦੀਕ ਪੁੱਜੇ ਤਾਂ ਅੱਗੋਂ ਸਾਹਮਣੇ ਇੱਕ ਨੌਜਵਾਨ ਜਿਹੜਾ ਇਹਨਾਂ ਨੂੰ ਵੇਖ ਕੇ ਪਿੱਛੇ ਨੂੰ ਭੱਜਣ ਲੱਗਾ, ਜਿਹਨੂੰ ਇਹਨਾਂ ਨੇ ਕਾਬੂ ਕੀਤਾ। ਕਾਬੂ ਕਰਕੇ ਉਹਦੀ ਤਲਾਸ਼ੀ ਲਈ। ਤਲਾਸ਼ੀ ਦੌਰਾਨ ਉਹਨੇ ਲੱਕ ਦੇ ਨਾਲ ਪੀਲਾ ਪਰਨਾ ਬੰਨ੍ਹਿਆ ਸੀ, ਜਿਹਦੇ ਵਿੱਚ ਹੈਰੋਇਨ ਬਰਾਮਦ ਹੋਈ। ਹੈਰੋਇਨ ਦਾ ਜਿਹੜਾ ਵੇਟ ਕੀਤਾ ਗਿਆ ਤੇ ਵੇਟ ਕਰਨ ਤੇ ਉਹ 541 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ। ਤੇ ਜਿਹੜਾ ਦੋਸ਼ੀ ਹੈ, ਇਹਨੇ ਆਪਣਾ ਨਾਂ ਜਿਹੜਾ ਪ੍ਰਭਜੋਤ ਸਿੰਘ ਉਰਫ ਪ੍ਰਭ ਸਨ of Resham Singh, ਵਾਸੀ ਪਿੰਡ ਰਾਜੋਕੇ ਦੱਸਿਆ।
ਇਹਦੇ ਤੇ ਸਰ ਕੋਈ ਹੋਰ ਵੀ ਕੋਈ ਮੁਕੱਦਮੇ ਵਗੈਰਾ ਦਰਜ ਹੈ?
ਨਹੀਂ, ਇੱਥੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ, ਪਰ ਇਹਦੀ ਜਿਹੜੀ ਇਹ ਪੁੱਛਗਿੱਛ ਉੱਤੇ ਆਇਆ ਵੀ ਇਹਨੇ 3-4 ਮਹੀਨੇ ਤੋਂ ਇਹ ਕੰਮ ਜਿਹੜਾ ਸ਼ੁਰੂ ਕੀਤਾ ਸੀ। ਇੱਕ ਦੋ ਕੰਸਾਈਨਮੈਂਟ ਇਹਨੇ ਪਹਿਲਾਂ ਵੀ ਅੱਧਾ ਅੱਧਾ ਕਿਲੋ ਜਾਂ ਬੋਤਲ ਟਾਈਪ ਸਟਵਾਈ ਸੀ, ਜਿਹੜੀ ਅੱਗੇ ਇਹਨੇ ਡਿਲੀਵਰ ਕੀਤੀ।
ਪਾਕਿਸਤਾਨ ਦੇ ਨਾਲ ਸੰਬੰਧ?
ਹਾਂਜੀ, ਪਾਕਿਸਤਾਨ ਦੇ ਨਾਲ ਉੱਥੇ ਫੋਨ ਕਰਕੇ ਮੰਗਵਾਉਂਦਾ ਡਰੋਨ ਦੇ ਰਾਹੀਂ ਤੇ ਕੱਲ ਵੀ ਇਹਨੇ ਜਿਹੜੀ ਡਰੋਨ ਰਾਹੀਂ ਕਿਤੇ ਪਰਸੋਂ ਸਟਵਾਈ ਸੀ ਤੇ ਉੱਥੇ ਭਾਲ ਕਰਕੇ ਤੇ ਲੈ ਕੇ ਜਾ ਰਿਹਾ ਸੀ, ਜਿੱਥੋਂ ਆਪਾਂ ਪੁਲਿਸ ਪਾਰਟੀ ਨੇ ਕਾਬੂ ਕਰ ਲਿਆ।
ਇਕੱਲੇ ਕਾਬੂ ਕੀਤਾ ਹੈ ਜਾਂ ਇਹਦਾ ਕੋਈ ਹੋਰ ਵੀ ਸਾਥੀ ਵੀ ਹੈ?
ਇਹ ਇਕੱਲਾ ਹੀ ਫਿਲਹਾਲ ਕਾਬੂ ਕੀਤਾ। ਜੇ ਇਹਦਾ ਰਿਮਾਂਡ ਲੈਣਾ, ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰਾਂਗੇ, ਪੁੱਛਗਿੱਛ ਕਰਾਂਗੇ। ਇਹਦੇ ਨਾਲ ਜ਼ਰੂਰ ਇਹਦਾ ਸਾਥੀ ਕੋਈ ਹੋਰ ਵੀ ਹੋਏਗਾ।